ਇਹ ਜੀ ਇੱਕ ਸਾਡੀ ਸੀਆਈਏ ਦੀ ਸਪੈਸ਼ਲ ਸੈੱਲ ਦੀ ਟੀਮ ਨੇ ਬਹੁਤ ਅੱਛਾ ਇੱਕ ਰਿਕਵਰੀ ਕੀਤੀ ਹੈ, ਜਿਹਦੇ ਵਿੱਚ ਉਹਨਾਂ ਨੇ ਨਸ਼ਾ ਬਰਾਮਦ ਕੀਤਾ ਜੀ, ਹੈਰੋਇਨ ਕਰੀਬ 55 ਗ੍ਰਾਮ, ਜਿਹਦੇ ਵਿੱਚ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈ। ਜਿਹਦੇ ਵਿੱਚ ਖਾਸ ਗੱਲ ਇਹ ਹੈ ਕਿ ਇਹ ਤਿੰਨੋਂ ਦੋਸ਼ੀ ਜਿਹੜੇ ਨੇ, ਇਹ ਪੰਜਾਬ ਰੋਡਵੇਜ਼ ਨੂੰ ਬਿਲੋਂਗ ਕਰਦੇ ਨੇ ਔਰ ਇਹਨਾਂ ਨੂੰ ਕੀਤਾ ਵੀ ਬੱਸ ਸਟੈਂਡ ਦੇ ਬਾਹਰੋਂ ਤੇ ਅੰਦਰੋਂ ਅਰੈਸਟ ਕੀਤਾ ਹੈ। ਇਹ ਜਿਹੜਾ ਮੇਨ ਮੁੱਖ ਦੋਸ਼ੀ ਪਹਿਲਾਂ ਫੜਿਆ ਗਿਆ ਸੀ ਅਜੀਤ ਸਿੰਘ, ਉਹ ਸਸਪੈਂਡਡ ਡਰਾਈਵਰ ਹੈਗਾ ਪੰਜਾਬ ਰੋਡਵੇਜ਼ ਦਾ, ਜੋ ਹੁਣ ਤੱਕ ਪਤਾ ਲੱਗਾ, ਤੇ ਪਹਿਲਾਂ ਵੀ ਦੋ ਮੁਕੱਦਮੇ ਦਰਜ ਨੇ ਔਰ ਬਾਕੀ ਦੋ ਜਿਹੜੇ ਇਹਦੇ ਸਾਥੀ ਸੀਗੇ, ਉਹਨਾਂ ਕੋਲੋਂ ਵੀ ਰਿਕਵਰੀ ਹੋਈ ਹੈ ਔਰ ਉਹ ਇਕੱਠੇ ਮਿਲ ਕੇ ਇਹ ਕੰਮ ਕਰਦੇ ਸੀ ਨਸ਼ੇ ਦਾ।
ਸਰ, ਇਹਨਾਂ ਦੀ ਗ੍ਰਿਫਤਾਰੀ ਕਿੱਥੋਂ ਹੋਈ ਹੈ ਜੀ?
ਇਹ ਬੱਸ ਸਟੈਂਡ ਦੇ ਵਿੱਚੋਂ ਹੋਈ ਹੈ ਜੀ। ਇਹ ਬੱਸ ਸਟੈਂਡ 'ਚ ਹੀ ਕੰਮ ਕਰਦੇ ਨੇ, ਉੱਥੋਂ ਹੀ ਹੋਈ ਹੈ ਜੀ।
ਸਰ, ਇਹ ਕਿੱਥੋਂ ਲੈ ਕੇ ਆਉਂਦੇ ਸੀ, ਕਿੱਥੇ ਵੇਚਣ ਜਾਂਦੇ ਸੀ ਜੀ?
ਇਹ ਜੀ ਅਜੀਤ ਸਿੰਘ ਤੋਂ ਪਹਿਲਾਂ ਜਿਹਦੇ ਕੋਲ ਰਿਕਵਰੀ ਹੋਈ ਸੀ, ਉਹਦੀ ਪੁੱਛਗਿੱਛ ਦੇ ਵਿੱਚ ਦੀਪਕ ਸ਼ਰਮਾ ਨਾਮਜ਼ਦ ਹੋਇਆ ਸੀ, ਜਿਹੜਾ ਕਿ ਇਹਦੇ ਸਾਥੀ EMPLOYEE ਹੈ। ਇਹ ਉਹਦੇ ਕੋਲੋਂ ਲੈ ਕੇ ਅੱਗੇ ਵੇਚਦਾ ਸੀ ਤੇ ਦੀਪਕ ਸ਼ਰਮਾ ਦੀ ਪੁੱਛਗਿੱਛ ਤੇ ਕੀਰਤ ਸਿੰਘ ਨਾਮਜ਼ਦ ਹੋਏ ਸੀ, ਜਿਹੜਾ ਕਿ ਦੀਪਕ ਸ਼ਰਮਾ ਕੀਰਤ ਸਿੰਘ ਕੋਲ ਲੈਂਦਾ ਸੀ ਨਸ਼ਾ ਤੇ ਅੱਗੇ ਅਜੀਤ ਸਿੰਘ ਤੇ ਹੋਰ ਲੋਕਾਂ ਨੂੰ ਦੇ ਕੇ ਅੱਗੇ ਵਿਕਵਾਉਂਦਾ ਸੀ। ਔਰ ਜਿਹੜਾ ਕੀਰਤ ਸਿੰਘ ਹੈ, ਇਹ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ। ਇਹ ਉਸ ਇਲਾਕੇ ਚੋਂ ਹੀ ਕਿਤੋਂ ਨਸ਼ਾ ਲੈ ਕੇ ਆਉਂਦਾ ਸੀ। ਤਫਤੀਸ਼ ਚੱਲ ਰਹੀ ਹੈ, ਉਹ ਸਾਰਾ ਟਰੈਕ ਕਰਕੇ ਬੈਕਵਰਡ ਲਿੰਕੇਜਸ ਫਿਰ ਅੱਗੇ।
ਸਰ, ਪਹਿਲਾਂ ਵੀ ਕੋਈ ਮਾਮਲਾ ਦਰਜ ਹੈ ਇਹਨਾਂ ਦੇ ਜੀ?
ਅਜੀਤ ਸਿੰਘ ਤੇ ਦੋ ਮਾਮਲੇ ਦਰਜ ਹੈ ਜੀ ਪਹਿਲਾਂ, ਹੋਰ ਕਿਸੇ ਤੇ ਨਹੀਂ ਹੈਗੇ। ਬਾਕੀ ਹਾਲੇ ਪਹਿਲੀ ਵਾਰੀ ਫੜੇ ਗਏ।